ਵਧਾਈਆਂ ਮਹਾਰਾਜ ਸਾਰਿਆਂ ਨੂੰ। ਚਲੋ ਬਾਈ ਚਲੋ ਠੀਕ ਹੈ ਫਿਰ ਹੁਣ ਇਹਦੀ ਵੇਟ ਹੈ ਹਾਂਜੀ ਹਾਂ ਵਧਾਈਆਂ ਜੀ ਵਧਾਈਆਂ ਠੀਕ ਹੈ ਚਲੋ ਠੀਕ ਹੈ ਬਾਈ ਲੇਟ ਪੂਰੇ ਹੋ ਗਏ ਹਲੇ ਵੀ ਦਾਣਾ ਦੁਬਾਰਾ ਨੰਬਰ ਕਰਦੇ ਤਾਂ ਕਰਕੇ ਹੈਂ ਠੀਕ ਆ ਬਾਈ ਕਰਦਾ ਠੀਕ ਆ ਚਲੋ ਬਾਈ ਬਾਈ ਬਹੁਤ ਵਧਾਈਆਂ ਤੈਨੂੰ ਵੀਰੇ।
ਬਾਈ ਵਧਾਈਆਂ ਹੋ ਗਈਆਂ ਹੈ। ਮੈਂ ਇੱਕ ਵਾਰ ਉੱਧਰ ਜਾ ਕੇ ਆਉਣਾ। ਹਾਂ ਬਾਈ ਵਧਾਈਆਂ ਤੈਨੂੰ।
ਠੀਕ ਹੈ ਨਾ ਸਾਰਿਆਂ ਨੂੰ ਵਧਾਈਆਂ ਬਾਈ।
ਸਾਰਿਆਂ ਨੂੰ ਵਧਾਈਆਂ ਬਾਈ ਸਾਡੇ ਵੱਲ ਤੇ ਹੈ।
ਵਧਾਈਆਂ ਜੀ।
ਪ੍ਰਧਾਨ ਜੀ
ਮੁਬਾਰਕਾਂ ਪ੍ਰਧਾਨ
ਮੂੰਹ ਕਾਹਦੇ ਲਗੋ ਲਿਆ?
ਦੇਖ ਪ੍ਰਧਾਨ ਜੀ ਕਰੋ ਠੀਕ ਆ
ਹਾਂ ਕੱਢ ਲੈ ਮੂੰਹ ਦਿਖਾਤਾ ਹੁਣ। ਮੈਂ ਕੀ ਖੋਰ ਦੇ ਦੇ ਪ੍ਰਧਾਨ ਜੀ ਨੂੰ?
ਨਹੀਂ ਬਸ।
ਦੇ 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 ਦੇ।
ਨਹੀਂ।
ਦੇ ਦੇ।
ਆਉਂਦੇ ਆ ਪਹੁੰਚ ਜਾਣੇ ਆ। ਕਿਲੋ ਆਟਾ ਵੀ
ਲਓ ਜੀ ਬਾਈ।
ਹੈ
ਤੁਸੀਂ ਕਹਿੰਦੇ
ਲੈ ਮੰਮੀ ਭਾਈ ਦੇ ਵਧਾਈਆਂ
ਭਾਈ ਵਧਾਈਆਂ ਤੁਹਾਨੂੰ ਭਾਈ।
ਮੰਮੀ ਵੜ ਗਈ ਗੱਡੀ?
ਹਾਂ ਵੜ ਗਈ। ਇੱਕ ਮੈਂ
ਚੋਰੀਓ ਵੜ ਗਈ ਹੈ।
ਮੰਮੀ ਨੇ ਤਾਂ ਰਾਤ ਆਫਰ ਦੇ ਦਿੱਤੀ ਸੀ ਕਹਿੰਦੀ ਗੇਟ ਖੁੱਲ੍ਹਾ ਆ ਅੰਦਰ ਲਾ ਲਾ
ਮੈਂ ਤਾਂ ਬੈਠੀ ਰਹੀ।
ਨਹੀਂ।
ਹਾਂ।
ਰਾਤ ਮੰਮੀ ਫਿਰ ਇੱਥੇ ਹੀ ਲੱਗ ਗਈ ਤੀ ਗਿੰਦੇ ਵਾਲੇ ਚ।
ਤਾਂ ਰਾਜੂ ਬਾਈ ਨੇ ਦੱਸਿਆ ਨਹੀਂ।
ਕਿਆ ਸਤਿ ਸ੍ਰੀ ਅਕਾਲ ਭਾਈ।
ਮੰਮੀ ਤਾਂ ਆਪ ਭੁੱਲ ਗਈ।
ਅਹ ਨਾ ਮੈਂ ਤਾਂ ਗੇਟ ਪੂਰੇ ਬੈਠੀ ਰਹੀ।
ਹਾਂ
ਮੈਂ ਰਾਜੂ ਬਾਈ ਨੇ ਅਜੇ ਲੇਟ ਦੱਸਿਆ ਮੈਂ ਮੰਮੀ ਨੂੰ ਦੱਸਿਆ ਨਹੀਂ ਕਹਿੰਦਾ ਮੈਂ ਮਿਲਿਆ ਨਹੀਂ ਫਿਰ
ਨਹੀਂ ਮੰਮੀ।
ਆ ਰਾਜੂ ਮੇਰੇ ਅੰਦਰ ਚਲੀ ਗਿਆ ਤਾਂ ਹਾਂ।
ਉਹ ਫਿਰ ਗਿੰਦਾ ਕਹਿੰਦਾ ਵੀ ਮੇਰੀ ਗੱਡੀ ਹੈ ਨਹੀਂ ਉਰੀ ਲਾ ਲਿਓ।
ਹਾਂ ਨਾ ਠੀਕ ਤੀ।
ਠੀਕ ਨੀ
ਹਾਂ ਫੇਰ ਮੈਂ ਤਾਂ ਸਾ- ਜਦ ਭਗਤ ਸੀਗੀ ਆ ਮੈਂ ਕਿਹਾ ਜਾਣੇ ਆਈ ਨਹੀਂ ਕਹਿੰਦਾ ਤਾਂ ਕਿਤੇ ਮੱਥਾ ਟੇਕਣ ਗਏ। ਮੈਂ ਤਾਂ ਤਾਂ ਅੰਦਰ ਵੜੀ।
ਦੇਖ ਲੈ।
ਚਲੋ ਹਾਂ ਬਸ ਠੀਕ ਹੈ ਬਸ ਜਿਉਂਦੇ ਰਹੋ ਸਾਂਭ ਕੇ ਸਾਂਭ ਕੇ ਰੱਖਿਓ ਭਾਈ।
ਠੀਕ ਆ ਭਾਈ ਮੰਮੀ? ਸਰਦਾ ਨਹੀਂ ਭਾਈ।
ਹੂੰ ਆ ਦੇ ਲੈ ਇੱਧਰ।
ਮੰਮੀ ਉਦਾਂ ਲੰਬੀ ਆ ਉਦਾਂ।
ਇੱਥੇ ਵਾੜੇ ਕਰੋ।
ਉਦਾਂ ਲੰਬੀ ਇਹ।
ਹਾਂ ਨਾ ਲੰਬੇ ਇੱਥੇ ਵਾੜੇ ਕਰੋ।
ਨਾ ਠੀਕ ਆ।
ਹੂੰ। ਚਲੋ ਹੁਣ ਮੈਂ ਖਾ ਲੂੰ ਗੁਲਾਬ ਜਾਮੁਨ।
ਗੁਲਾਬ ਜਾਮੁਨ ਖਾ ਲਓ
ਮੈਂ ਕਿਹਾ
ਪੰਮੂ ਹਾਂ ਤੈਨੂੰ ਵੀ ਹਿੱਲਾ ਹੋ ਗਿਆ।
ਹੁਣ ਹੱਥ ਨਾਲ ਲੱਗੀਆਂ
ਬਾਈ ਤਿੰਨ ਚਾਰ ਚਿੱਟੇ ਖਾ ਲਏ ਰਾਤ ਆ ਵੀ ਦੇਖ ਲੈ ਰੰਗ ਬਰੰਗੇ ਖਾਂਦਾ ਹੈ।
ਹੂੰ
ਹੱਥ ਗੱਡੀ ਦੇ ਬਹੁਤ
ਮੈਂ ਆ ਵੀ ਕਿਹਾ ਵੀ ਨਾਲ ਨਾ ਖਾਓ ਲਿਬੜ ਜਾਣੇ ਕੱਪੜੇ ਨਾਲ ਹੀ ਲੱਗੀ ਦਾ ਹੁੰਦਾ ਪੰਮੂ ਠੀਕ ਹੈ?
ਹਾਂ ਪੁੱਤ ਕਰਦਾ ਪਿਆ ਵਾ ਪਰ ਅੱਗੇ ਨਾ ਹੂੰ ਹੱਥ ਧੋਇਆ
ਹਾਂ ਲਿਬੜ ਜਾਊਂਗਾ ਫਿਰ।
ਵਧੀਆ ਹੋ ਗਿਆ ਭਾਈ, ਵਧੀਆ ਹੋ ਗਿਆ ਘਰ ਦੀ ਚੀਜ਼ ਘਰ ਤੇ ਆ ਗਈ।
ਹੂੰ।
ਹੈਂ ਘਰ ਦੀ ਚੀਜ਼ ਘਰ ਚ ਆ ਗਈ ਗੱਲ
ਘਰ ਦੀ ਚੀਜ਼ ਘਰ ਤੇ ਆ ਗਈ। ਵਧੀਆ ਵਧੀਆ
ਭਾਈ ਇਹ ਗੱਡੀ ਆਈ ਹੈ ਚੰਡੀਗੜ੍ਹ ਤੇ। ਇਹ ਹੈਗੀ ਤੇ ਉੱਥੇ ਪਿੱਤਵਾਲ ਬਾਈ ਚਲਾਉਂਦਾ ਤਾ ਮੋਹਾਲੀ।
ਮੋਹਾਲੀ ਚੰਡੀਗੜ੍ਹ
ਉਹਨਾਂ ਨੇ ਨਵੀਂ ਲੈ ਲਈ ਉਹ ਕਹਿੰਦੇ ਭਾਈ ਤੁਸੀਂ ਲੈ ਜਾਓ। ਜੈ ਜੈ ਤੁਹਾਨੂੰ ਮਿਲ ਜਾਣੀ।
ਇਹ ਵੀ ਨਵੀਂ ਓ ਹੈ ਨਵੀਂ ਓ ਹੈ
ਵੀ ਨਾਲੇ ਘਰ ਦੀ ਘਰ ਚ।
ਇਹ ਵੀ ਨਹੀਂ
ਨਵੀਂ ਹੋ ਮੰਮੀ? ਬਾਕੀ ਤੁਸੀਂ ਦੇਖ ਲਓ ਭਾਈ ਗੱਡੀ ਨਵਿਆਂ ਨਾਲ ਦੀ ਉਹ।
ਨਵੀਂ ਓ
ਬਾਕੀ ਉਹਨਾਂ ਨੇ ਸਾਂਭ ਕੇ ਚਲਾਈ ਵੀ ਹੈ।
ਹੁਣ ਨਹੀਂ ਸਾਦਾ ਗੱਡੀ ਵੀ
ਚੰਡੀਗੜ੍ਹ ਸ਼ਹਿਰ ਮਾ ਤੁਹਾਨੂੰ ਪਤਾ ਹੀ ਸੜਕਾਂ ਵਧੀਆ।
ਹੂੰ ਬਾਕੀ ਬਾਈ ਹੁਣ ਰਹਿ ਵੀ ਆਪਾਂ ਹੀ ਗਏ ਤੇ।
ਹਾਂ।
ਨਾ ਨਾ ਕੋਈ ਨਾ ਉਧਰ ਕੋਈ ਉਧਰ ਸਾਹਿਬ ਜਾਤਾ ਕਹਿੰਦੇ ਭਾਈ ਜਦ ਮਰਜ਼ੀ ਲੈ ਜਾਓ।
ਰਹਿ ਗਏ ਯਾਰ
ਹਮ, ਮੰਮੀ ਹੁਣ ਸਾਰਿਆਂ ਦੇ ਹੀ ਹੋ ਗਏ ਟੋਟਲੀ ਪਿੰਡ 'ਚ। ਕੋਈ ਉਹ ਘਰ ਰਹਿ ਗਿਆ।
ਸਰਦਾ ਨਹੀਂ ਸਰਦਾ ਨਹੀਂ ਭਾਈ ਇਹਨਾਂ ਨੂੰ ਨਿਆਣੇ ਸਿਆਲ ਦੇ ਵਿੱਚ ਮੋਟਰਸਾਈਕਲ ਤੇ ਨਹੀਂ ਲੱਗਦਾ ਹੁੰਦਾ
ਹੂੰ ਮੀਂਹ ਗਣੀ ਆ ਕੋਈ ਵਿਆਹ ਆਪਣਾ ਲੰਘ ਜਾਓ ਇਕੱਠੇ। ਹੂੰ।
ਹਾਂ ਭਾਈ।
ਚਲੋ ਬਾਈ।
ਹੁਣ ਨਾਨਕੇ ਨੂੰ ਤਿਆਰ ਬਸ।
ਹਾਂ ਨਾਨਕਿਆਂ ਨੂੰ?
ਹੈਂ ਨਵੇਂ ਸਾਲ ਚ।
ਹੁਣ ਨਾਨਕੇ ਨੂੰ ਤਿਆਰ।
ਘੁੰਮਣ।
ਉਹਦਾ ਵੀ ਕਰਦੇ ਆ ਫੋਨ।
ਨਾਨਕੇ ਜਾਣਾ? ਨਹੀਂ ਜਾਣਾ ਨਹੀਂ ਹੈਗਾ।
ਹੂੰ, ਕਹਿੰਦੇ ਮੈਂ ਨਵੇਂ ਸਾਲ ਤੱਕ ਆਉਂਗੇ।
ਹੂੰ
ਚੱਲ ਨਵੇਂ ਸਾਲ 'ਚ ਜਾ ਕੇ ਵੀ ਫਾਇਦਾ ਹੈ।
551 ਲੈ ਕੇ ਸੱਥ ਤੇ ਤਾਂ ਉਤਰੀ ਬਾਹਰ
ਸ਼ਗਨ ਆਓ।
ਹਾਂ।
ਆਹ ਦੇਖ ਲਾ ਲਾਲਚ ਹੈਂ
ਠੀਕ ਨੀ ਆਹੋ ਹਾਂ ਸਾਢੇ ਪੰਜ ਸੌ ਇਕਵੰਜਾ ਦੇ।
ਨਾ ਠੀਕ ਹੈ ਸ਼ਗਨ ਸ਼ਗਨ।
ਹੂੰ।
ਡੱਬਾ ਲੈ ਜਿਓ।
ਨਹੀਂ 551 ਤਾਂ ਦੋ ਤੇ ਨੇ ਲੈਣਾ ਮੈਂ ਥੋੜਾ
ਨਹੀਂ ਜਿਹੜਾ ਚਲਾਊਗਾ ਗੱਡੀ ਇਹਨਾਂ ਨੂੰ ਸੌ ਸੌ ਸਾਰਿਆਂ ਨੂੰ।
ਹਾਂ।
ਮੂਹਰੇ ਬਣਾ ਲੈਣਾ ਸੀਟ ਮੇਰੇ
ਇਹਨਾਂ ਨੂੰ ਸੌ ਸੌ ਸਾਰਿਆਂ ਨੂੰ ਤੈਨੂੰ ਪੰਜ ਸੌ ਇਕਵੰਜਾ ਡੱਬਾ ਲੈ ਜਿਓ।
ਹਮ, ਡੱਬਾ ਲੈ ਜਿਓ।
ਆ ਜਾ ਆ ਜਾ ਮੈਂ ਕਹਿੰਦਾ ਅੱਜ ਬਾਈ ਸਾਰਿਆਂ ਨੂੰ ਮੈਂ ਬਾਈ ਖੁਸ਼ ਆ ਸਾਰੇ ਦੇਖ ਗਏ ਅੱਜ
ਬਾਈ ਹਾਲ ਹਾਂ।
ਹੁਣ ਤੂੰ ਮੰਗਣਾ ਕਰਾ ਲੈ ਗੱਡੀ ਤੇ ਗਈ ਆ।
ਲੈ।
ਹੁਣ ਜਿਹੜਾ ਕੰਮ ਤੇਰਾ ਅੜਿਆ ਵਾ ਉਹ ਵੀ ਤੂੰ ਚੱਕ ਦੇ ਕੰਮ ਤੂੰ ਹਾਂ ਮੰਗਣਾ ਕਰਾ ਹੁਣ ਇਹੀ ਘਾਟ ਰਹਿ ਗਈ।
ਲੈ ਦੇਖ ਲੈ ਮੰਮੀ ਹੈ ਉਹ ਹਾਲੇ ਨਹੀਂ ਵਿਆਹ ਕਰਾਉਣਾ ਮੰਮੀ।
ਹੂੰ
ਹਾਂ ਸਿੱਟ ਲੈ ਇਹਦੇ ਪਰੇ ਫੁੱਲ ਬਲੇਲ ਜੇ।
ਮੈਂ ਆਪ ਕਹਿੰਦਾ ਵੀ ਇਹਦੇ ਪਰੇ ਲਾ ਲੈ।
ਹਾਂ ਲਾ ਲੈ ਇਹਦੇ ਪਰੇ ਫੁੱਲ ਬਲੇਲ ਜੇ। ਕਰ ਲੈ ਕਰ ਲੈ ਕੰਮ। ਨਵਾਂ ਸਾਲ ਚੜ੍ਹਦੇ
ਹਾਲੇ ਮੰਮੀ ਇਹ ਭਾਈ ਘੁੰਮਣੀ ਹੈ ਰਿਸ਼ਤੇਦਾਰਾਂ 'ਚ ਕਈ ਭਾਈ।
ਹੂੰ ਚੱਲਣਾ ਬਹੁਤ ਵਧੀਆ
ਹੈਪੀ ਵੀ ਕਹੀ ਗੱਦੀ।
ਹੈਪੀ ਵੀ ਆ ਰਹੀ ਹੈ ਜਨਵਰੀ ਚ।
ਆਂਦੀ ਹੈ ਚੱਲ ਵਧੀਆ
ਹਾਂ।
ਵਿਆਹ ਆ ਗਿਆ ਉਹਨਾਂ ਨੂੰ।
ਚੱਲ ਨਾਲੇ ਹੁਣ ਘੁੰਮ ਲੂਗੇ।
ਘਾਟ ਚ ਆਉਣਾ ਸੱਤ ਅੱਠ ਦਿਨ ਖਾਤਰ ਉਹਨਾਂ ਨੇ।
ਅੱਛਾ ਚੱਲ ਘੁੰਮ ਜੂਗੇ ਤੂੰ ਮਿਲ ਜੂ
ਹੂੰ ਹੂੰ ਠੀਕ ਹੈ।
ਬਹੁਤ ਵਧੀਆ।
ਲੋ ਬਾਈ ਹਲੇ ਇੱਕ ਨਾ ਉਤਾਰਨੀ ਪਈ ਗੱਡੀ। ਤੇ ਚਲੋ ਬਾਈ। ਕਣਾ ਚਲੋ।
ਲਓ ਜੀ ਬਾਈ ਜੱਗੇ ਦੇ ਘਰ ਨੂੰ ਚੱਲੇ ਆ।
ਸਤਿ ਸ੍ਰੀ ਅਕਾਲ ਜੀ ਹਾਂ।
ਐਸਐਚਓ ਨੂੰ ਪਾਸ ਕਰਾਉਣਾ ਹੈ ਪੂਰੀ। ਜ਼ਰੂਰੀ ਹੈ?
ਜ਼ਰੂਰੀ ਆ।
ਹਾਂ।
ਉਹਨੇ ਪਾਸ ਕਰਨੀ ਆ ਪਾਸਿੰਗ ਉਹ ਕਰੂਗਾ।
ਹਾਂ ਪਾ ਪਾਸ ਪਾਸਿੰਗ ਜਿਹੜੀ ਹੁੰਦੀ ਨਾ ਮੇਨ ਹਾਂ
ਉਹ ਕਰਦਾ।
ਆ ਨਾਲੇ ਬੰਦੇ ਨੂੰ ਆਹ ਚੀਜ਼ ਲੈ ਦੇ
ਮਿੱਠਾ ਮੂੰਹ ਵੀ ਬਾਈ ਕਰਾਉਣਾ ਏ। ਮਿੱਠਾ ਮੂੰਹ ਜ਼ਿਆਦਾ ਕਰਾਉਣਾ ਪੂਰੀ ਜ਼ਰੂਰੀ ਹੈ ਨਾ।
ਜ਼ਰੂਰੀ ਆ ਉਹ ਤਾਂ। ਫਿਰ ਮੰਤਰ ਨਾ ਪੜ੍ਹ ਦੇਵੇ ਕਿਤੇ ਨਿੰਬੂ ਟੰਗ ਦੇਵੇ।
ਜ਼ਰੂਰੀ ਆ ਬਾਈ ਨਾ ਨਾ ਨਿੰਬੂ ਨਹੀਂ ਨਾਰੀਅਲ
ਨਾਰੀਅਲ
ਨਾਰੀਅਲ ਨਹੀਂ
ਹਾਂ
ਅੰਕਲ ਗਿੱਲ ਬਾਈ ਸਾਡਾ ਪਿਆਰ ਆ ਉੱਥੇ ਜਾਣਾ ਏ।
ਟੰਗਦਾ ਨਾਰੀਅਲ ਤਾਂ ਪੜਦਾ
ਆਫ ਰੋਡਿੰਗ ਕਰਾ ਰਹੇ ਅਸੀਂ।
ਪੂਰੀ ਕਹਿੰਦਾ ਗੱਡੀ ਦਾ ਗੱਡੀ ਹੋ ਬਾਈ ਜਾਂ ਮਰੂਤੀ ਹੈ ਕਹਿੰਦਾ ਕੰਮ ਸਾਰਦੀ ਕੋਈ ਵੀ ਹੈ ਠੀਕ ਨਹੀਂ ਪੂਰੀ?
ਹਾਂ। ਯਾਰ ਗੱਡੀ ਬਗੈਰ ਤਾਂ ਬਾਈ ਸਰੀਰ ਦਾ ਔਖਾ।
ਤੇ ਬਾਕੀ ਭਾਈ ਜੱਗੇ ਨਾਰੇ ਘਰ ਨੂੰ ਅੱਜ ਨੀਵੀਂ ਗੱਡੀ ਪਾਈ ਐ। ਨਹੀਂ ਆਲਟੋ ਦਾ ਬਾਈ ਫਾਈ ਵੜਦੀ ਜਾਂਦੀ ਮੀਂਹ ਚ ਵੀ।
ਆਲਟੋ ਤਾਂ ਸਾਲੀ ਭੱਜੀ ਜਾਂਦੀ।
ਕਿ ਨਹੀਂ?
ਨਾ ਚੱਲ ਜਾਂਦੀ ਤੀ ਪਹਿਲਾਂ ਜੱਗੇ ਦੇ ਵਿਆਹ ਨੂੰ ਲੈ ਗਿਆ ਤਾਂ ਮੈਂ।
ਹਾਂ ਅੱਛਾ ਲੈ ਗਿਆ ਤਾਂ ਇਹਨੇ ਲਾਲ ਦੀ ਤੀ।
ਉਹ ਉੱਥੇ ਥੱਲੇ ਲੱਗ ਗਈ ਤੀ
ਐਹਣੀ ਨੇ ਪਵਾਈ ਤੀ ਐਹਣੀ ਨੇ ਪਵਾਈ ਤੀ।
ਉਹਨੇ ਹੈਡ ਪਾਤੀ ਦੀ
ਧਾੜ ਧਾੜ ਵੱਜੇ ਐਹਣ ਨਹੀਂ ਜੱਗੇ ਦੇ ਵਿਆਹ ਨੂੰ ਐਹਣੀ ਪਈ ਸੀ।
ਕਿਹੜੀ ਐਡ ਪਵਾਤੀ ਮੈਂ?
ਓ ਹਾਂ।
ਉਹ ਉੱਥੇ ਲੱਗ ਗਈ ਤੀ ਥੱਲੇ।
ਬਾਕੀ ਭਾਈ ਥੋੜਾ ਜਿਹਾ ਰੋਡ ਹੁਣ ਸਵਾਰਿਆ ਹੈ ਉਹਦੇ ਕਰਕੇ ਠੀਕ ਆ ਨਹੀਂ ਪਹਿਲਾਂ ਟੋਏ ਬਹੁਤ ਤੇ।
ਪਹਿਲਾਂ ਤਾਂ ਬਹੁਤ ਹੈ ਪਹਿਲਾਂ
ਪਹਿਲਾਂ ਥੱਲੇ ਲੱਗ ਗਈ ਤੀ।
ਹਨਾ?
ਤਾਂ ਥੱਲੇ ਲੱਗੀ ਜਾਂਦੀ
ਹਾਂ। ਕਿਉਂਕਿ ਭਾਈ ਵਿੱਚ ਬੈਠੇ ਨੂੰ ਕੁਛ ਨਹੀਂ ਪਤਾ ਲੱਗਦਾ ਤਾਂ ਲੱਗੇ ਤੇ ਪਤਾ ਲੱਗਦਾ ਏ।
ਹੂੰ।
ਹਾਂ
ਹਮਨੇ ਕੋਈ ਵੀ ਚੀਜ਼ ਛਿੱਲੋਗੀ ਮਹਿੰਗੀ ਸਮਾਨ ਹੈ
ਮਹਿੰਗਾ ਹੀ ਆ ਬਹੁਤ ਅੱਜ ਪਤਾ ਹੀ ਲੱਗ ਗਿਆ।
ਅੱਜ ਪਤਾ ਹੀ ਲੱਗ ਗਿਆ ਕਿ ਨਹੀਂ।
ਹੂੰ।
ਅੱਜ ਅਸੀਂ ਰੋਪੜ ਗਏ ਤੇ ਬਾਈ ਉੱਥੇ ਕੋਈ ਸਮਾਨ ਪਵਾ ਰਿਹਾ ਤਾਂ ਬੰਦਾ ਮਹਿੰਗੀ ਪ੍ਰੋਜੈਕਟ ਦਾ ਕਹਿੰਦਾ ਬਾਈ ਆਪਣੀ ਬਚਾ ਕੇ ਰੱਖਿਓ ਮੈਂ ਕਿਹਾ ਠੀਕ ਹੈ।
ਹਾਂ
ਕਹਿੰਦਾ ਬਾਈ ਬਚਾ ਕੇ ਰੱਖਿਓ ਜੇ ਮਾੜਾ ਜਿਹਾ ਕੁਛ ਹੋ ਗਿਆ ਕਹਿੰਦਾ ਸਮਾਨ ਬਹੁਤ ਮਹਿੰਗਾ।
ਨੋਟ ਇਹ ਨੋਟ ਹੈ।
ਅੱਛਾ।
ਹਾਂ।
ਚੱਲ ਗੱਡੀ ਸਾਫ਼ ਹੈ ਯਾਰ ਕੋਈ ਕੰਮ ਨਹੀਂ ਹੈਗਾ।
ਹੂੰ।
ਜਿੱਦਾਂ ਲਿਆਂਦੀ ਸੀ ਉਦਾਂ ਹੀ ਚਲਾ ਰਹੇ ਸਰਵਿਸ ਵੀ ਬੰਦੇ ਨੇ ਕਰਾ ਕੇ ਦੇਤੀ ਸਾਰਾ ਕੁਝ ਓਕੇ ਐਨ।
ਹੂੰ। ਬਾਕੀ ਬਾਈ ਕੱਲ ਸਾਨੂੰ ਟਾਈਮ ਨਹੀਂ ਲੱਗਿਆ ਉੱਥੇ ਬਿਜੀ ਹੋ ਰਹੇ ਵੀਡੀਓ ਬਣਾਉਣ ਦਾ ਕਿ ਹੋਰੇ ਕੰਮਾਂ ਚ ਉਲਝੇ ਰਹੇ ਵੀਰ ਨੂੰ ਗੱਡੀ ਨਵੀਂ ਦਵਾਈ ਹੈ।
ਹੂੰ।
ਕਿ ਨਹੀਂ ਹਮਨੇ
ਫਿਰ ਆਉਂਦੇ ਪੂਰੀ ਹਨੇਰਾ ਹੋ ਗਿਆ।
ਨੇਰਾ ਹੀ ਹੋ ਜਾਂਦਾ ਪੂਰੀ ਚੰਡੀਗੜ੍ਹ ਗਏ ਪਏ ਬੰਦੇ ਨੂੰ ਕਿ ਨਹੀਂ?
ਹਨੇਰਾ ਹੋ ਜਾਂਦਾ ਯਾਰ ਉੱਥੇ ਆਮ ਹਨੇਰਾ ਹੋ ਜਾਂਦਾ।
ਉੱਥੇ ਇਹਨੂੰ ਮਾੜਾ ਜਿਹਾ ਮੈਂ ਘੁਮਾਤਾ ਉੱਥੇ ਮੈਂ ਕਿਹਾ ਚੱਲ ਹੁਣ ਨਵੀਂ ਗੱਡੀ ਥੋੜੀ ਚੰਡੀਗੜ੍ਹ ਵੀ ਘੁਮਾਤੀ ਹੈ
ਹਾਂ ਆਏ ਆਏ ਨਾ ਤੂੰ ਘੁੰਮਿਆ ਵਾ ਜ਼ਿਆਦਾ ਨਾ
ਤੇ ਬੇਤੀ ਆ ਬਾਈ।
ਹਾਂ।
ਬਾਕੀ ਭਾਈ ਹੁਣ ਜੱਗੇ ਦੇ ਘਰ ਨੂੰ ਪਾ ਲਿਆ। ਰੋਡ ਵਧੀਆ ਇਹ।
ਥੋੜਾ ਜਿਹਾ ਆਇਆ ਲੁੱਕ ਜ਼ਿਆਦਾ ਪਈ ਵੀ ਤਿਲਕਦੇ ਟਾਇਰ
ਲੋਕ ਹਾਂ ਟਾਇਰ ਤਿਲਕਦੇ ਲੁੱਕ ਜ਼ਿਆਦਾ ਪਈ ਵੀ ਹੈ।
ਟਾਇਰ ਤੇ ਹਾਂ।
ਪੂਰੀ ਉਦਾਂ ਤਾਂ ਦੇਖ ਲਈ। ਜੱਗੇ ਦੇ ਘਰ ਨੂੰ ਗੱਡੀ ਲਈ ਜੀ ਪਿੱਛੇ ਡਿੱਗੀ ਪੱਤੇ ਸਾਰੀ ਲਿਬੜ ਜਾਂਦੀ ਹੈ ਧੋਤੀ ਵੀ ਵੀ ਪਿੱਛੇ ਮਿੱਟੀ ਮਾਰਦੀ ਨਾ ਪਿੱਛੇ ਤੇ।
ਹਾਂ ਬੈਕ ਸਾਈਡ ਦੇ ਉੱਪਰ ਜਾਂਦੇ
ਹਾਂ ਹੁਣ ਨਹੀਂ ਹੁਣ ਨਹੀਂ ਉੱਡਦੀ।
ਬਸ ਜਾਰੇ ਹੌਲੀ ਹੈ। ਜੱਗਾ ਜਾਂਦਾ ਕਿਤੇ 11ਵੇਂ ਗੇਅਰ ਚ ਆਪਾਂ ਜਾ ਰਹੇ ਦੂਏ ਚ।
ਆਪਾਂ ਮੀਟਰ ਦਿਖਾ ਦੇ ਮੈਂ ਕਹਿੰਦਾ 10 ਦੀ ਸਪੀਡ ਵੀ ਨਹੀਂ ਹੈਗੀ 5 ਦੀ ਹੈ।
ਦੱਸਦੀ ਵੀ ਨਹੀਂ ਹੈਗੀ ਦੇਖੋ ਬਾਈ।
5 ਦੀ ਹੈ।
ਉਹ ਨਾਰਮਲ ਠੀਕ ਆ।
ਲਓ ਬਾਈ ਪਹੁੰਚ ਗਏ ਅੰਕਲ ਦੇ ਘਰ। ਗੱਡੀ ਆ ਰਹੀ ਹੈ ਦੇਖੋ।
ਪੂਰੀ ਦੱਸੂਗਾ ਕਿੱਥੇ ਆ ਗਏ।
ਕਹਿੰਦੇ ਕਿੱਥੇ ਆ ਗਏ ਬਾਈ?
ਹੈ
ਕਿੱਥੇ ਆ ਗਏ?
ਕਿੱਥੇ ਆ ਗਏ?
ਪਰਵੀਆਰਾਂ ਦੇ ਘਰਾਂ ਜੱਗੇਰਾਂ ਦੇ
ਜੱਗੇਰਾਂ ਦੇ ਘਰ ਆ ਗਏ ਹੈ।
ਉਹ ਤੁਹਾਡੀ ਪਾਰਟੀ ਹੋ ਗਈ ਉੱਧਰ।
ਬਾਈ ਤੇਲ ਚੱਕੀ ਖੜੇ ਨੇ
ਉਹ ਤੁਹਾਡੀ।
500 ਰੁਪਇਆ ਵੀਰੇ 500
500 ਨਹੀਂ 1100
ਹਾਂ 1100 ਵੀ
ਹਾਂ। ਅੰਕਲ 1100 1100
ਨਾ ਨਾ ਵੀਰੇ ਜਾਣਾ ਤਾਂ ਅੱਜ ਹੈ ਨਹੀਂ ਅੱਜ ਨਹੀਂ ਜਾਣਾ ਨਾਤਾ ਲੱਗ ਗਿਆ ਨਾ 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 ਜਾਏ ਨਾ
ਆਉਣੇ ਅੱਜ ਧਾਰ ਕਰ ਲਓ।
ਨਾ ਹਾਂ ਨਾ ਕੋਈ ਦਰ ਨਹੀਂ।
ਨਾ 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 ਪੈਸੇ ਤੋਂ ਬਿਨਾਂ ਨਹੀਂ 1100 ਨਾ ਅੱਜ ਨਹੀਂ ਅੱਜ ਤਾਂ ਗੱਡੀ ਅੰਦਰ ਨਹੀਂ ਵੜਦੀ 1100।
ਇਹ ਬਣਿਆ ਪਿਆ
ਸਤਿ ਸ੍ਰੀ ਅਕਾਲ ਜੀ ਵਧਾਈਆਂ ਭਾਈ ਅਮਨੇ ਤੈਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਗੱਡੀ ਵਧੀਆ ਜੀ
ਅੰਕਲ ਸਤਿ ਸ੍ਰੀ ਅਕਾਲ। ਅੰਕਲ ਦੇ ਗੱਡੀ। ਹਾਂ।
ਦੇਖ ਲੈ ਹੁਣ ਜਿਹੜੀ
ਲੈ ਪਏ ਹੋਏ ਆ ਹੈਂ।
ਲੈ ਅੰਕਲ ਫੜ ਬਾਈ।
ਗੱਡੀ ਦਿਖਾਈ ਦੀ ਉਹਦੇ ਨਾਲ ਠੀਕ ਹੈ ਇਹ?
ਉਹ ਯਾਰ ਉਹ ਤੇ ਤਾਂ ਹੀ ਨਹੀਂ ਦੇਖ ਨਿਆਣੇ ਤੇ ਵਿਚਾਰੇ ਕਹਿੰਦੇ ਵੀ ਪਾ ਦੇ ਜੀ
ਆ ਮਿੱਠਾ ਮੂੰਹ ਕਰਾ ਬਾਈ। ਅੰਕਲ ਨੇ ਬਾਈ ਅੰਕਲ ਕੇ ਬਹੁਤ ਪਿਆਰਾ ਸਾਡਾ।
ਹਾਂ।
ਅੰਕਲ ਨੂੰ ਲੈ ਕੇ ਨਹੀਂ ਜਾਇਆ ਹੋਇਆ।
ਨਾ ਨਾ ਕੋਈ ਨਹੀਂ ਕੋਈ ਨਹੀਂ ਯਾਰ ਤਾਂ ਉਹ ਵੀ ਤਾਂ ਗੱਡੀ ਘਰ ਚ ਤੇ ਯਾਰ ਉਹ ਕਹਿੰਦੇ ਵੀ ਲੈ ਜਾ ਚੱਲ ਹੂੰ।
ਲੈ ਦੇਖ ਬਾਈ ਅੰਕਲ।
ਲੈ ਅੰਕਲ ਦੇਖ ਨਿਗਾਹ ਮਾਰ ਕੇ ਆਲੇ ਦੁਆਲੇ।
ਦੇਖ ਲੈ ਹੁਣ ਘੁੰਮ
ਘੁੰਮ ਕੇ ਦੇਖ ਲੈ ਅੰਕਲ ਬਾਈ।
ਗੱਡੀ ਆ ਜਿਹਨੂੰ ਕਹਿੰਦੇ ਹੁੰਦੇ ਆ ਅਜੇ ਉੱਪਣੇ ਲੱਗੇ ਪਏ ਆ ਉੱਪਰ
ਠੀਕ ਆ
ਹਾਂ।
ਉਹ ਹਮਨੇ ਹੁਣ ਤੇ ਸੁਭਾਅ ਦੇਖ ਲਾ 14 1 2024 ਆ 14 14 ਮਾਡਲ ਆ
ਏਦਾਂ ਹੀ ਅੰਕਲ। ਚੌਰਾ ਵੜ ਲੈ। ਲੈ ਅੰਕਲ ਪਿੱਛੇ ਵੀ ਦੇਖ ਲੈ ਜਾ ਭਾਈ।
ਵਿੱਚੋਂ ਹੀ ਗੱਡੀ ਪੂਰੀ ਸਾਫ ਆ ਯਾਰ
ਹਾਂ
ਨੰਬਰ ਵੀ
ਠੀਕ ਆ
ਗੱਡੀ
ਦੇਖ ਅੰਕਲ ਨਾਲੇ।
ਤਾਂ ਨੰਬਰ ਵੀ ਦੇਖ ਭਾਈ ਹੁਣ
ਸਾਫ ਉਹਦੇ ਨਾਲ ਤਾਂ ਕਿਤੇ
ਹਾਂ ਦੇਖ ਲੈ ਬਸ ਤਾਂ ਆਲਰੇਡੀ ਵੀ ਲਾਈ ਵੀ ਆ
ਆ ਸਿੱਧੂ ਮੂਸੇ ਵਾਲਾ ਲੈ ਪਿੱਛੇ ਦੇਖ ਲੈ
ਇੱਧਰ ਨੂੰ
ਇਹ ਵਿੱਚ ਰੱਖਣੀ ਆ
ਭਾਈ ਹਾਂ ਅੰਕਲ
ਠੀਕ ਹੈ ਬਾਹਰ ਦੇ ਮਨੇ ਗੱਡੀ ਆਈ ਹੈ ਉਹ ਤੇ ਕਿੰਨਾ ਪੈਸਾ?
ਉਹ ਹੋਰ ਮੈਂ
ਹਾਂ। ਪੈਸਾ ਬਸ ਘਰ ਚ ਦੀ ਹੋਈ ਹੈ ਕਹਿੰਦੇ ਜਿੰਨਾ ਦੇਣਾ ਹੋਏ ਦੇ ਦਿਓ ਕੋਈ ਚੱਕਰ ਹੀ ਨਹੀਂ ਹੈਗਾ।
ਅਸੀਂ ਤਾਂ ਅੰਕਲ
ਜਾਣੀ ਅੰਦਾਜ਼ਾ
ਹਾਂ
ਦੇਖਣ ਗਏ ਤੇ ਠੀਕ ਹੈ ਉੱਥੇ ਕੁਦਰਤੀ ਬਣ ਗਈ ਬਸ ਲਾ।
ਹਾਂ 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 ਉਹ ਸਾਢੇ ਕੁ ਤਿੰਨ ਲੱਖ ਤਾਈਂ ਹੋ ਜੂ।
ਹਾਂ ਬਾਈ ਇੰਨੇ ਕੁ ਤੱਕ ਮੰਨ ਕੇ ਚੱਲ ਅੰਕਲ
ਹਾਂ।
ਹਾਂ ਚੱਲ ਨਹੀਂ ਇੰਨੇ ਨੂੰ ਮਹਿੰਗੀ ਨਹੀਂ ਯਾਰ
ਮਹਿੰਗੀ ਤਾਂ ਨਹੀਂ ਇੰਨੇ ਨੂੰ
ਉਹ ਮਾਡਲ ਵੀ ਉੱਚਾ ਏ।
ਗੱਡੀ ਵੀ ਦੇਖ ਯਾਰ, ਗੱਡੀ ਵੀ ਦੇਖ ਤੂੰ 4 ਲੱਖ ਤੇ ਵੀ ਮਹਿੰਗੀ ਨਹੀਂ ਗੱਡੀ
ਲੈ ਖੜ ਜਾ ਅੰਕਲ ਡਿੱਗੀ ਤਾਂ ਆਪਣੇ ਵਾਲੀ ਦੇਖੀ ਆ ਹੁਣ ਇਹਦੀ ਡਿੱਗੀ ਦੇਖੀ।
ਉਹ ਯਾਰ ਉਹ ਗੱਡੀ ਤਾਂ ਬਹੁਤ ਉਹ ਆ ਉਹ ਗੱਡੀ ਤਾਂ
ਨਹੀਂ ਇੱਕ ਵਾਰ ਦੇਖੀ
ਚਲ ਆਪਾਂ ਆਪਾਂ ਨੂੰ ਮੌਜ ਆ ਜਾਈ ਸਮਾਨ ਸਮਾਨ ਰੱਖਣੇ ਨੂੰ।
ਬਹੁਤ ਇਹਦਾ ਜ਼ਮੀਨ ਸਮਾਨ ਹਾਂ ਜ਼ਮੀਨ ਸਮਾਨ ਦਾ ਜ਼ਮੀਨ
ਅੰਕਲ ਡਿੱਗੀ ਦੇਖੀ ਬੜੀ।
ਇਹ ਲੈ
ਸਮਾਨ ਦਾ ਫਰਕ ਆ ਹਾਂ।
ਹੈਗਾ
ਡਿੱਗੀ ਦੇਖ ਅੰਕਲ।
ਉਹ ਯਾਰ ਗੱਡੀ ਬਹੁਤ ਉਹ ਆ, ਗੱਡੀ ਬਹੁਤ ਉਹ
ਬੰਦਾ ਆ ਜਾਊਗਾ?
ਹਾਂਜੀ
ਲੈ ਪੁੱਤ ਨਾ ਨਾ ਯਾਰ
ਲੈ ਬਾਈ ਸ਼ਗਨ ਵੀ ਮਿਲ ਗਿਆ ਅੰਕਲ ਨੂੰ ਵੀ ਦੇ
ਸ਼ਗਨ ਮਿਲ ਗਿਆ।
ਜੱਗੇ ਜੱਗਾ ਜਿਹੋ ਜਿਹਾ
ਪ੍ਰਿਆ ਨੂੰ ਵੀ ਦੇਣਾ ਸ਼ਗਨ ਬਾਈ
ਹਾਂ।
ਜੱਗਾ ਹੈ ਜਿਹਾ ਇਹ
ਗੂ
ਪੈਂਡਿੰਗ ਆ ਮੇਰਾ ਪੈਂਡਿੰਗ ਆ ਕੋਈ ਨਾ
ਯਾਰ
ਪ੍ਰਿਆ ਦਾ ਪੈਂਡਿੰਗ ਨੂੰ
ਗਿਆ
ਹਾਂ ਗੂਗਲ
ਗੂਗਲ ਮੇ ਕਰ ਦੂੰਗਾ ਠੀਕ ਹੈ।
ਗੂਗਲ ਪੇ ਨਹੀਂ।
ਲੈ ਮੈਂ ਤਾਂ ਰੱਖਿਆ ਨਾ ਨਾ ਕੋਈ ਨਹੀਂ ਉਹ ਕੋਈ ਨਹੀਂ ਕੋਈ ਨਹੀਂ ਯਾਰ
ਗੂਗਲ ਮੇਰੀ ਕਰਨਾ ਬਾਈ ਲੈ ਕੇ ਜਾਊਗਾ ਗੂਗਲ ਵਿੱਚ ਜੱਗਾ ਦੱਬ ਸਕਦਾ ਹੈ।
ਉਹ ਆ ਸਾਈਡਾਂ ਵਾਲੇ ਆ ਨਾ
ਜੱਗਾ ਦੱਬ ਸਕਦਾ ਹਾਂ।
ਹਾਂ ਠੀਕ ਹੈ
ਵੈਰੀ ਗੁੱਡ
ਆ ਸਾਈਡਾਂ ਵਾਲੇ ਆ ਨਾ ਹਾਂ ਇਹ ਤਾਂ ਬੈਠ ਕੇ ਦੇਖ।
ਹਾਂ ਜਾਲੀਆਂ ਸਾਈਡਾਂ ਵਾਲੀਆਂ ਆਇਆ ਅੰਕਲ ਦੇਖ ਲੈ ਬਾਈ ਗੱਡੀ ਆਇਆ
ਚਲਾ ਕੇ ਦੇਖ ਲੈ ਮਾੜੀ ਜੀ।
ਭਾਈ ਜ਼ਮੀਨ ਸਮਾਨ
ਅੰਕਲ ਦੇਖਤਾ ਚਲਾ ਕੇ।
ਆਏ ਰੱਖਣ ਨੂੰ ਬਾਹਰ ਦੇਖਿਆ
ਪ੍ਰਿਆ ਦੇਖ ਤਾਂ ਚਲਾ ਕੇ।
ਨਾ ਨਾ ਵੀਰੇ ਰਹਿਣ
ਆਪਾਂ ਟਰੈਕਟਰ
ਉਹ ਭਾਈ ਬਹੁਤ ਗੱਡੀ
ਦੋ ਕਿਤੇ
ਕੋਲ ਫੜਾ
ਉਹਨਾਂ ਦੀ ਸ਼ਹਿਰੀਆਂ ਦੀ ਗੱਡੀ ਆ ਬਹੁਤ।
ਹਾਂ ਹਾਂ ਲਓ ਜੀ ਬਾਈ ਜੱਗੇ ਨਾਲ ਵੀ ਜਾਏ ਜੱਗਾ ਮਿਲਿਆ ਹੈ ਨਹੀਂ ਬਸ ਸੇਵਾ ਹੋ ਗਈ ਪੂਰੀ ਹੋ ਗਈ
ਹਾਂ।
ਹੋ ਗਈ ਜੀ ਹੋ ਗਈ
ਹੈਂ?
ਉਹਦੀ ਪੂਰੀਆਂ ਨੂੰ ਚਾਹ ਹੀ ਮੈਨੂੰ ਆਇਆ ਦੁੱਧ।
ਸੇਵਾ ਹੋ ਗਈ।
ਬਾਈ ਦੁੱਧ ਮੈਂ ਚੱਕ ਲਿਆ ਤਾਂ ਪਰ ਉਹ ਤਗੜਾ ਕਰਨਾ।
ਪਰ ਉਹ ਤੈਨੂੰ ਤਾਂ ਪਿਲਾਉਂਦੇ ਨਾ ਤੂੰ ਤਕੜਾ ਘੱਟ ਆ
ਉਹ ਨਹੀਂ।
ਕਹਿੰਦਾ ਨਹੀਂ ਇਹ ਦੂਏ ਬੰਦੇ ਦਾ ਇਹਨੂੰ ਪਛਾਣ ਹੈ ਬਾਈ ਦੁੱਧ ਕਿਹਦੀ ਹੈ।
ਨਹੀਂ ਨਹੀਂ ਆਂਟੀ ਨੂੰ ਪਤਾ ਹੈ ਵੀ ਮੈਂ ਚਾਹ ਪੀਂਦਾ ਨਹੀਂ ਹੈਗਾ।
ਹਾਂ, ਤੈਨੂੰ ਸ਼ੂਗਰ ਆ ਨਾ।
ਉਹ ਸ਼ੂਗਰ ਨਹੀਂ ਹੈਗੀ।
ਨਾ ਬਾਈ ਬੰਦੇ ਵਧੀਆ ਯਾਰ ਜੱਗੇ ਨਾਲ ਗੱਲ ਪਿਆਰ ਆਪਣਾ ਬਾਈ। ਜੱਗਾ ਹੈ ਨਹੀਂ ਤਾਂ ਜੱਗਾ ਕਹਿੰਦੇ ਗੇੜਾ ਲਾਉਣ ਗਿਆ ਪਿਆ ਇਹ।
ਬਾਕੀ ਬਾਈ ਆ ਵਿਊ ਚੈੱਕ ਕਰੋ।
ਹੂੰ
ਆਪਣੇ ਖੇਤਾਂ ਦਾ ਵਿਊ ਹੈ ਤੇ ਕਿੰਨਾ ਵਧੀਆ ਨਾ ਗੱਡੀ 'ਚ।
ਲੈ ਹੈ ਆਫ ਰੋਡਿੰਗ ਕਰਾਤੀ।
ਆਫ ਰੋਡਿੰਗ ਕਰਾਤੀ ਬਾਈ।
ਹੈ ਪੂਰੀ ਕੱਚੇ ਨੂੰ ਭਾਲੀ ਕੋਈ ਰੂਟ ਨਹੀਂ ਛੱਡਣਾ।
ਹੂੰ। ਆ ਕੈਨੇਡਾ ਵਾਲਾ ਝੰਡਾ ਲੈਣਾ ਕੱਲ ਕਹਿੰਦਾ ਇਹ।
ਹਾਂ।
ਹੈ ਪੂਰੀ? ਚਾਰ ਪੰਜ ਦੁਕਾਨਾਂ ਗਾਤੀਆਂ ਕਹਿੰਦਾ ਕੈਨੇਡਾ ਵਾਲਾ ਝੰਡਾ ਲੈਣਾ ਮੈਂ।
ਆ ਦੇ ਲੈ ਅੱਜ ਲੈ ਲਿਆ ਹੈ
ਲੈ ਲਿਆ।
ਲੈ ਲਿਆ
ਨਾ ਕੱਲੇ ਲੈ ਲਿਆ ਤਾਂ।
ਅੱਛਾ ਕੱਲੇ ਲੈ ਲਿਆ
ਕਿੰਨੇ ਦਾ ਉਹਨੇ?
ਹੂੰ। ਇਹ ਬਾਈ ਇੱਕ ਜਗ੍ਹਾ ਸਾਨੂੰ ਮਿਲਿਆ 250 ਦਾ ਇਹ 150 ਦਾ।
ਇਹ 150 ਦਾ ਪੂਰੀ
ਮੈਂ ਨਾ ਉੱਥੇ ਲੈ ਗਿਆ ਤਾ ਪੂਰੀ ਜਿੱਥੇ ਨਾ ਚੰਡੀਗੜ੍ਹ
ਹਾਂ
48 ਸੈਕਟਰ
48 ਚ ਸਾਰੇ ਗੱਡੀਆਂ ਦਾ ਕੰਮ ਹੁੰਦਾ ਉੱਥੇ ਲੈ ਲਓ ਜੋ ਮਰਜ਼ੀ ਲੈ ਲਓ ਉੱਥੇ ਦੇ।
ਹਾਂ ਹਾਂ। ਅੱਛਾ ਗੱਡੀਆਂ ਦਾ ਜਿਹੜਾ
ਹੂੰ।
ਨਾਲੇ
ਮਰਜ਼ੀ ਸਮਾਨ ਲੈ ਲਓ ਹੈ
ਜਿਹੜਾ ਮਰਜ਼ੀ।
ਆਉਣ ਲੱਗੇ ਆਉਣ ਲੱਗੇ ਅਸੀਂ ਇਹ ਕਹਿੰਦਾ ਚੰਡੀਗੜ੍ਹ ਘੁੰਮ ਕੇ ਆਉਣਾ ਮੈਂ ਕਿਹਾ ਚੱਲ ਉਧਰ ਨੂੰ ਘੁੰਮ ਚੱਲਦੇ
ਹਾਂ ਹਾਂ
ਚੰਡੀਗੜ੍ਹ ਦਾ ਪੂਰੀ ਨੂੰ ਘੁਮਾਉਣਾ ਯਾਰ।
ਹਾਂ ਹਾਂ ਕੋਈ ਨਹੀਂ
ਆਮਨੇ ਜਿੱਥੇ ਕੱਲ ਨੂੰ ਆਪਾਂ ਗਏ ਤੇ ਪੂਰੀ ਛੱਡ ਦਈਏ।
ਪੂਰੀ ਕਿਤੇ ਖੋ ਜੂਗਾ ਪੂਰੀ ਪਤਾ ਪੇਤੀ ਬੰਦਾ ਇਹ
ਹਾਂ ਪੂਰੀ ਲੈ ਕੇ ਜਾਣਾ ਆਪਾਂ ਨੇ।
ਨਿਕਲੇ ਆਉਣਾ ਸੀ
ਨਿਕਲ ਇਹਨੇ ਟੈਂਪੂ ਟੂੰਪੂ ਵਾਲੇ ਪੁੱਛ ਕੇ ਨਿਕਲਿਆ ਆਉਣਾ ਕਾਢੀ ਬੰਦਾ ਇਹ
ਨਾ ਪੂਰੀ ਲੈ ਕੇ ਜਾਣਾ ਯਾਰ।
ਹਾਂ
ਮੈਂ ਕਿਹਾ ਪੂ- ਕੱਲੇ ਗਿਆ ਤਾਂ ਮੈਂ ਕਿਹਾ ਪੂਰੀ ਨੂੰ ਘੁਮਾ ਕੇ ਲੈ ਕੇ ਆਉਣਾ ਆਪਾਂ ਨੇ। ਹੈ ਪੂਰੀ?
ਕੋਈ ਨਾ ਕੋਈ ਨਾ ਘੁੰਮੇ ਆਵਾਂਗੇ
ਕੱਲ ਬਾਈ ਪੂਰੀ ਆ- ਆਹ ਟਾਈਮ ਤੇ ਵੀ ਜਰਾ ਟਾਈਮ ਹੋ ਗਿਆ ਤਾ ਨਾ ਮਨੇ ਜਦ ਆਪਾਂ ਘਰ ਆਏ ਆ ਫੁੱਲ ਹਨੇਰਾ ਹੋ ਗਿਆ ਤਾਂ ਚਲੋ ਬਾਕੀ ਬਾਈ ਠੀਕ ਹੈ ਬਾਬਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਕਿ ਨਹੀਂ
ਘੁੰਮੇ ਆਉਂਗੇ ਆਪਾਂ। ਹੂੰ ਹੂੰ। ਨਾ ਬਾਈ ਸਾਰਿਆਂ ਨੂੰ ਤਰੱਕੀਆਂ ਦਵੇ ਠੀਕ ਹੈ।
ਹੂੰ
ਨਵੀਂ ਨਵੀਂ ਪਾਰਟੀ ਹੁੰਦੀ ਰਵੇ ਹੈ।
ਹਾਂ ਨਵੀਂ ਨਵੀਂ ਪਾਰਟੀ ਹੁੰਦੀ ਰਹੇ।
ਚਲ ਬਸ ਲਓ ਜੀ ਇੱਧਰ ਪੂਰੀ ਵੀਰ। ਹਾਂਜੀ ਵੀਰ।
ਸਤਿ ਸ੍ਰੀ ਅਕਾਲ ਜੀ।
ਸਿੰਧੂ ਵੀਰ।
ਸਤਿ ਸ਼੍ਰੀ ਅਕਾਲ ਜੀ।
ਪੂਰੀ ਵੀਰ ਕੇ ਹਾਂ
ਵਧਾਈਆਂ ਹੋ ਗਈ ਤੇਰੇ ਕੰਨੀ ਹੁਣ ਪਾਰਟੀ ਹੋ ਗਈ।
ਵਧਾਈਆਂ ਹੋ ਗਈਆਂ ਵਧਾਈਆਂ।
ਬਾਈ ਬਹੁਤ ਬਹੁਤ ਮੁਬਾਰਕਾਂ ਪੂਰੀ ਬਾਈ ਨੂੰ ਵੀ ਬਾਈ। ਹੁਣ ਅਸੀਂ ਕਿਤੇ ਜਾਣ ਜੋਗੇ ਹੋ ਗਏ। ਹੈਂ?
ਹਾਂ ਨਹੀਂ ਪੁੱਛਣਾ ਪੈਂਦਾ ਤਾਂ।
ਪੂਰੀ ਠੀਕ ਹੈ ਵੀਰ ਗੱਡੀ ਹੈਂ ਹਾਂ ਸਿੰਧੂ ਬਾਈ।
ਗੱਡੀ ਵਧੀਆ ਗੱਡੀ ਵਧੀਆ।
ਵਧੀਆ ਐਨ ਇੱਕ ਨੰਬਰ।
ਉਹ ਪੂਰੀ ਆਏ ਨਾ ਵੀ ਸਾਂਭ ਚ ਹੀ ਚੱਲੀ ਪਿਆ ਗੱਡੀ। ਕਿ ਨਹੀਂ?
ਦੱਸਦੀ ਉਹ ਦੱਸਦੀ ਹਾਲਤ ਦੱਸਦੀ ਆ।
ਕਿ ਨਹੀਂ ਹੂੰ।
ਗੱਡੀ ਦੀ ਸਫਾਈ ਬਹੁਤ ਆ ਸਾਫ਼ ਆ।
ਸਫਾਈ ਉਹ ਦੱਸਦੀ ਆ।
ਬਾਕੀ ਬਾਈ ਆ ਖੜੀ ਹੈ ਬਾਈ ਗੱਡੀ। ਇਹ ਪਹਿਲੀ ਮਾਰਨਿੰਗ ਇਹ ਗੱਡੀ ਹੈ ਹਲੇ ਰਾਤ ਹਨੇਰਾ ਹੋ ਗਿਆ ਪੂਰੀ ਯਾਰ। ਪੂਰੀ ਰਾਤ ਗੇੜਾ ਦਵਾ ਤਾ ਬਾਈ?
ਹਾਂ ਰਾਤ ਹਨੇਰਾ ਹੋ ਗਿਆ।
ਗੇੜਾ ਮਿਲ ਗਿਆ ਤਾਂ?
ਹਾਂ ਹਾਂ।
ਸਿੰਧੂ ਤੈਨੂੰ?
ਮੈਂ ਰਹਿ ਗਿਆ।
ਤੂੰ ਰਹਿ ਗਿਆ ਚੱਲ ਕੋਈ ਨਹੀਂ ਤੈਨੂੰ ਗੇੜਾ ਮਿਲ ਜੂਗਾ
ਮੈਂ ਰਹਿ ਗਿਆ। ਤੈਨੂੰ ਉੱਪਰ ਬਿਠਾ ਕੇ ਦਿੰਦੇ ਆ।
ਨਹੀਂ ਨਹੀਂ ਠੰਡ।
ਤੈਨੂੰ ਉੱਪਰ ਬਿਠਾ ਕੇ ਦਊਗੇ।